ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਜੀ, ਇੱਕ ਤਾਜੀ ਸੂਈ ਵੀ ਆ ਤੇ ਇੱਕ ਗੱਭਣ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ। ਪਹਿਲੀ ਵੈੜ ਦੀ ਜਾਣਕਾਰੀ ਦਿਓ ਬਈ, ਇਹ ਕਦੋਂ ਸੂਈ ਆ, ਕੀ ਗੱਲਬਾਤ ਆ?
ਇਹ ਬਈ ਦੂਜੇ ਸੂਏ ਸੂਈ ਵੀ ਆ, ਅੱਜ ਹੋ ਗਏ ਸੱਤ ਅੱਠ ਦਿਨ ਸੂਈ ਨੂੰ।
ਹਾਂਜੀ।
ਮਗਰ ਬੱਚੀ ਹੈ ਇਹਦੇ।
ਠੀਕ ਆ। ਤੇ ਰੇਟ ਭਰਾ ਜਾਇਜ਼ ਆ?
ਰੇਟ ਇਹਦਾ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ।
ਮਗਰ ਬੱਸੀ ਆ?
ਹਾਂ।
ਲੋ ਭਰਾ ਦਿਖਾ ਬੱਸੀ।
ਦੁੱਧ ਹੈਗਾ ਚੌਦਾਂ ਪੰਦਰਾਂ ਲੀਟਰ।
ਪੂਰਾ ਦਿਖਾ ਬੱਸੀ ਦੇ ਫੇਸ ਦਿਖਾ ਦਿਓ। ਲਓ ਜੀ।
ਹੂੰ, ਬੱਚੀ ਬਹੁਤ ਚੰਗੀ ਹੈ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕਿਹਾ?
ਦੁੱਧ ਚੌਦਾਂ ਪੰਦਰਾਂ ਲੀਟਰ ਆ।
ਠੀਕ ਹੈ ਜੀ। ਲੋ ਭਰਾ ਚੈੱਕ ਕਰੋ ਥਣ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਲੇਵਾ ਪਹਾੜੀ ਵਾਲਾ ਲੇਵਾ। ਤੋਰ ਦੇ ਭਰਾ। ਲੋ ਜੀ। ਸੂਆ ਕਿਵੇਂ ਦੱਸਿਆ ਵੀਰੇ?
ਦੂਜਾ ਸੂਆ।
ਦੂਜਾ ਸੂਆ, ਦੂਜਾ ਸੂਆ ਸੂਈ ਹੈ ਭਰਾ, ਮਗਰ ਬੱਸੀ ਆ। ਠੀਕ ਹੈ ਜੀ। ਲੋ ਜੀ, ਪੂਰਾ ਕਰਮਾਂ ਵਾਲੇ ਦੇਖ ਸਕਦੇ ਹੋ ਲੇਵਾ ਦਾ। ਲੋ ਜੀ, ਲੋ ਜੀ, ਮੋੜ ਲਓ ਜੀ, ਮੋੜ ਲਓ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੀ ਸਾਈਡ ਲਾਵਾਂਗੇ ਭਰਾ, ਫੇਸ ਚੈੱਕ ਕਰ ਸਕਦੇ ਹੋ। ਲਿਓ ਜੀ, ਲਿਓ। ਲਓ ਜੀ, ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਭਰਾ ਤੁਸੀਂ, ਬੱਸੀ ਬਹੁਤ ਸੋਹਣੀ ਹੈ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਸ਼ਹਿਰ ਭਦੌੜ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂ- ਦੂਜੀ ਬਾਈ ਦੂਜੇ ਸੂਏ ਨੂੰ ਗੱਭਣ ਆ ਇਹ।
ਹਾਂਜੀ।
ਸੱਤ ਕੁ ਮਹੀਨੇ ਦੀ ਗੱਭਣ ਆ ਇਹ।
ਸੱਤ ਮਹੀਨੇ ਦੀ।
ਹਾਂ, ਦੁੱਧ ਹੈ ਨਹੀਂ ਥੱਲੇ, ਕਿਲੇ ਥਣ ਚ ਪਾਸ ਹੋ ਜਾਣੀ।
ਥਣ ਪਾਸ ਹੋ ਜਾਂਦੇ ਆ?
ਹਾਂ।
ਠੀਕ ਆ। ਰੇਟ ਬਾਈ ਜਾਇਜ਼ ਜ਼ਿਆਦਾ?
ਰੇਟ ਇਹਦਾ ਤੀਹ ਹਜ਼ਾਰ ਰੁਪਿਆ ਜੀ।
ਤੀਹ ਹਜ਼ਾਰ।
ਹਾਂ।
ਤੇ ਥਣ ਚੈੱਕ ਹੁੰਦੇ ਆ ਭਰਾ।
ਹਾਂ।
ਲਓ ਜੀ, ਚੈੱਕ ਕਰ ਸਕਦੇ ਹੋ। ਚੰਗਾ ਕੱਦ ਬੈਠਾ, ਚੰਗੀ ਪੜੀ ਪਲੋਸੀ ਆ, ਰੇਟ ਵੀ ਜਾਇਜ਼ ਹੀ ਆ। ਤੋਰ ਦੋ ਭਰਾ। ਲਓ ਜੀ, ਸੱਤ ਮਹੀਨੇ ਬਾਈ ਆਪਣੀ ਚੈੱਕ ਕਰਾ ਵੀ ਅਗਲਾ ਚੈੱਕ ਕਰਾ ਸਕਦਾ।
ਆਪ ਚੈੱਕ ਕਰਾ ਕੇ ਲੈ ਜਾ ਵੀ ਆਪਣੀ ਤਾਂ ਕਰਾਈ ਵੀ ਆ।
ਕਰਾ ਕੇ ਚੈੱਕ ਲਗਾ ਸਕਦਾ ਨਾ। ਲਓ ਜੀ, ਆਪਦਾ ਡਾਕਟਰ ਲਿਆ ਕੇ ਭਰਾ ਚੈੱਕ ਕਰਾ ਸਕਦਾ, ਕੱਲ ਨੂੰ ਕੋਈ ਗੱਲ ਦਾ ਰੌਲਾ ਨਾ ਪਵੇ ਹਨਾ। ਤੇ ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਦੱਸਿਆ ਭਰਾ। ਜੇ ਕਿਸੇ ਨੇ ਪਾਲਣੀ ਆ ਤਾਂ ਦੁੱਗਣੇ ਰੁਪਏ ਕਰ ਦੂਗਾ ਹਨਾ। ਤੇ ਚੰਗੀ ਊਂ ਪਲੀ ਪਲੋਸੀ ਵੀ ਚੰਗੀ ਆ ਤੇ ਰਹਿ ਗਈ ਆ, ਦੋ ਮਹੀਨੇ ਰਹਿ ਗਏ ਬਸ। ਲਓ ਜੀ, ਵੀਡੀਓ ਦੇਖਣ ਲਈ ਭਰਾ ਤੁਹਾਡਾ ਧੰਨਵਾਦ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.